ਗੱਲ ਉਸ ਪਾਰਟੀ ਦੀ ਜੋ ਇਸ ਵਾਰ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਫਿਰ ਤੋਂ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਤਿਆਰ ਹੈ। ਜੀ ਹਾਂ, ਪੰਜਾਬ ਦੀਆਂ ਨਗਰ ਕੌਂਸਲ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਹਿੱਸਾ ਲਏਗੀ। ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਇਹ ਐਲਾਨ ਕੀਤਾ। ਆਮ ਆਦਮੀ ਪਾਰਟੀ ਦੇ ਮੁਤਾਬਕ ਇਹਨਾਂ ਚੋਣਾਂ ਦੇ ਵਿੱਚ ਭ੍ਰਿਸ਼ਟਾਚਾਰ, ਵਿਕਾਸ ਤੇ ਨਸ਼ਿਆਂ ਦਾ ਮੁੱਦਾ ਅਹਿਮ ਰਹੇਗਾ। ਪੰਜਾਬ 'ਚ ਜਲਦ ਹੀ ਮਿਊਂਸੀਪਲ ਚੋਣਾਂ ਹੋਣ ਜਾ ਰਹੀਆਂ ਨੇ, ਲਿਹਾਜ਼ਾ ਆਮ ਆਦਮੀ ਪਾਰਟੀ ਲਈ ਜ਼ਮੀਨੀ ਪੱਧਰ ਤੇ ਆਪਣਾ ਵਿਸਥਾਰ ਕਰਨ ਦੇ ਲਈ ਇਹ ਅਹਿਮ ਮੌਕਾ ਹੈ। ਪਾਰਟੀ ਨੇ ਲੋਕ ਸਭਾ ਚੋਣਾਂ 'ਚ ਪੰਜਾਬ 'ਚੋਂ 4 ਸੀਟਾਂ ਜਿੱਤੀਆਂ ਸੀ, ਪਰ ਜ਼ਿਮਨੀ ਚੋਣਾਂ ਦੇ ਵਿੱਚ ਆਪ ਦਾ ਜਾਦੂ ਨਹੀਂ ਚੱਲ ਪਾਇਆ। ਪਟਿਆਲਾ ਤੇ ਤਲਵੰਡੀ ਸਾਬੋ ਦੋਵੇਂ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ। ਹਾਲਾਂਕਿ ਇਸ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਕੌਂਸਲ ਚੋਣਾਂ ਦੇ ਵਿੱਚ ਹੁਣ ਚੰਗਾ ਪ੍ਰਦਰਸ਼ਨ ਕਰਨ ਦਾ ਦਾਅਵਾ ਜ਼ਰੂਰ ਕਰ ਰਹੀ ਹੈ।
ਕੇਜਰੀਵਾਲ ਸਾਹਿਬ ਨੇ, ਸਾਰੇ ਆਮ ਆਦਮੀ ਪਾਰਟੀ ਨੇ, ਤਾਂ ਮੈਂ ਫੈਸਲਾ ਕੀਤਾ ਵੀ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਕਿ ਅਸੀਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਮਿਊਨਿਸਪਲ ਚੋਣਾਂ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ, ਉਹ ਲੜੀਆਂ ਜਾਣਗੀਆਂ, ਕਿਉਂਕਿ ਬਹੁਤ ਮਾੜੀ ਹਾਲਤ ਆ ਮਿਊਨਿਸਪੈਲਿਟੀਆਂ ਦੀ ਤੇ ਕਾਰਪੋਰੇਸ਼ਨਾਂ ਦੀ। ਤੁਸੀਂ ਦੇਖ ਹੀ ਰਹੇ ਹੋ, ਜਿੱਥੇ ਖੜੇ ਹੋ ਇੱਥੇ ਵੀ ਆਲੇ ਦੁਆਲੇ ਗੰਦ ਪਿਆ ਹੋਇਆ। ਹਰ ਸ਼ਹਿਰ ਦੇ ਵਿੱਚ ਕੂੜੇ ਕਰਕਟ ਦਾ ਕੋਈ ਸੰਭਾਲਣ ਦਾ ਪ੍ਰਬੰਧ ਹੈ ਨਹੀਂ। ਮੈਂ ਪਿਛਲੇ ਦਿਨਾਂ 'ਚ ਗਿੱਦੜਬਾਹਾ ਵੀ ਜਾ ਕੇ ਆਇਆ, ਸੜਕਾਂ ਤੇ ਗੰਦ ਪਿਆ ਹੋਇਆ ਸੀ ਸਾਰੇ। ਕਿਸੇ ਵੀ ਸ਼ਹਿਰ ਦੇ ਵਿੱਚ ਚਲੇ ਜਾਓ, ਸਫਾਈ ਦਾ ਬਹੁਤ ਬੁਰਾ ਹਾਲ ਆ। ਸੀਵਰੇਜ ਹੈ ਨਹੀਂ, ਲਾਈਟਾਂ ਹੈ ਨਹੀਂ, ਸਫਾਈ ਹੈ ਨਹੀਂ। ਕਿਸੇ ਸ਼ਹਿਰ ਦੇ ਕੋਲ ਪਾਣੀ ਬਹੁਤਿਆਂ ਕੋਲ ਪਾਣੀ ਦਾ ਛਿੜਕਾਅ ਕਰਨ ਵਾਸਤੇ ਕੋਈ ਪ੍ਰਬੰਧ ਹੀ ਨਹੀਂ ਹੈ।
ਸਾਰੇ ਆਲ ਓਵਰ ਪੰਜਾਬ ਦੇ ਵਿੱਚ ਹੀ ਇਹ।
ਆਲ ਓਵਰ ਪੰਜਾਬ 'ਚ ਸਾਰੀਆਂ ਮਿਊਨਿਸਪੈਲਿਟੀਆਂ ਦੀਆਂ ਚੋਣਾਂ ਜਿਹੜੀਆਂ ਸਾਰੀਆਂ ਲੜੀਆਂ ਜਾਣਗੀਆਂ।